ਹਾਂਜੀ, ਸਵਾਗਤ ਹੈ ਜੀ Deep dairy farm channel ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਤੁਸੀਂ ਦੇਖ ਸਕੋ। ਕਿਸੇ ਬਾਈ ਨੇ ਆਪਣਾ ਕੋਈ ਵੀ ਪਸ਼ੂ ਸੈਲ ਕਰਨਾ ਹੋਵੇ, ਵੀਡੀਓ ਬਣਾਉਣ ਦੇ ਲਈ ਤੁਸੀਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਅੱਜ ਦੀ ਵੀਡੀਓ ਵਿੱਚ ਜਿਹੜੀਆਂ ਤੁਸੀਂ ਇਹ ਦੋ ਵਹਿੜਾਂ ਦੇਖ ਰਹੇ ਆ, ਇਹ ਬਾਈ ਹੁਣਾਂ ਦੀਆਂ ਸੇਲ ਆ, ਵਿਕਾਊ ਆ। ਬਾਕੀ ਇਹਨਾਂ ਦੋਵਾਂ ਵਹਿੜਾਂ ਬਾਰੇ ਪ੍ਰੋਪਰ ਜਾਣਕਾਰੀ ਆਪਾਂ ਬਾਈ ਹੁਣਾਂ ਤੋਂ ਲਵਾਂਗੇ। ਆਜੋ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਤੇ ਪਿੰਡ ਦੱਸ ਦੇ।
ਨਾਮ ਜਸਵਿੰਦਰ ਸਿੰਘ ਭਾਊ, ਪਿੰਡ ਸੁਰਜੀਤਪੁਰਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ।
ਮੋਬਾਈਲ ਨੰਬਰ ਬਾਈ?
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਠੀਕ ਹੈ ਜੀ। ਬਾਈ ਜਿਹੜੇ ਪਹਿਲੇ ਨੰਬਰ ਤੇ ਵਹਿੜ ਦੇਖਦੇ, ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਜੀ।
ਹਾਂਜੀ।
ਸੂਣ ਸਮਾਂ ਬਾਈ?
ਲੈ ਜੂ ਪੰਜ ਚਾਰ ਦਿਨ ਜੀ।
ਪੰਜ ਤੋਂ ਚਾਰ ਦਿਨ, ਪੰਜ ਤੋਂ ਚਾਰ ਦਿਨ ਬਾਕੀ ਸੂਣ 'ਚ।
ਹਾਂਜੀ।
ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਬਾਈ, ਦੱਸਣ ਮੁਤਾਬਕ ਮਾਲਕ ਕਰੇ?
ਦੁੱਧ ਦਿੱਤਾ ਜੀ ਸਤਾਰਾਂ ਕੁ ਲੀਟਰ ਦਾ ਜੀ।
ਠੀਕ ਹੈ ਜੀ ਬਾਈ।
ਤੇ ਚੌਵੀ ਦੀ ਉਮੀਦ ਹੈਗੀ ਆ।
ਠੀਕ ਹੈ ਜੀ। ਲੈ ਬਾਈ ਖੋਲ ਕੇ ਦਿਖਾ ਦਿਓ ਬਾਈ, ਉਹ ਲੰਬੀ ਲੈ ਚੱਲਿਓ।
ਹਾਂ, ਕੱਢੂ ਵੀ ਬਾਕੀ ਲੇਵਾ ਲੂਵਾ ਵਿਖਾਓ ਬਾਹਰ।
ਬਾਈ ਦਾ ਦੱਸਣ ਮੁਤਾਬਕ ਪੰਜ ਤੋਂ ਚਾਰ ਦਿਨ ਦਾ ਸਮਾਂ ਸੂਣ 'ਚ ਬਾਕੀ ਆ। ਕਈ ਵਾਰੀ ਪਸ਼ੂ ਇੱਕ ਦੋ ਦਿਨ ਪਹਿਲਾਂ ਵੀ ਸੂ ਸਕਦਾ, ਦਿਨ ਉੱਪਰ ਵੀ ਲਿਜਾ ਸਕਦਾ। ਇਹ ਇਸ ਵਾਰ ਬਾਈ ਕਹਿੰਦਾ ਵੀਹ ਕੁ ਦੁੱਧ ਪਲੱਸ ਜਾਊਗੀ। ਰੋਕ ਲਈ ਬਾਈ। ਥਣ ਹਵਾਨਾ ਆਪਾਂ ਨੇੜੇ ਤੋਂ ਚੈੱਕ ਕਰਵਾ ਦਿੰਦੇ ਆ। ਚਾਰ ਹੀ ਥਣ ਪੂਰੇ ਗੈਪ ਚ ਲੱਗਿਆ ਪੀੜ੍ਹੀ ਦੇ ਪਾਵਿਆਂ ਵਾਂਗੂ। ਬਾਕੀ ਲੈ ਵਿੱਚ ਢਿੱਲ ਬਹੁਤ ਪਈ, ਸਾਰੀ ਕੱਢ ਕੇ ਸੂਗੀ। ਚਾਰ ਤੋਂ ਪੰਜ ਦਿਨ ਦਾ ਸਮਾਂ ਸੂਣ ਚ ਬਾਕੀ ਆ। ਬਾਕੀ ਵਜਨ ਵਜਨ ਬਹੁਤ ਆ ਵਹਿੜ ਦਾ। ਮੁੱਲ ਆਪਾਂ ਬਾਈ ਤੇ ਪਤਾ ਕਰ ਲੈਂਦੇ ਆ ਜਾਇਜ਼ ਆ, ਕੀ ਮੁੱਲ ਕਰਦਾ ਬਾਈ।
ਬਾਕੀ ਠੰਡੀ ਸੀਲ ਆ ਬਾਈ ਯਾਰ, ਜਿਵੇਂ ਮਰਜ਼ੀ ਹੱਥ ਉੱਥ ਲਾਈ ਜਾਓ।
ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਠੰਡੀ ਤਾਂ ਮੈਂ ਕਿਹਾ ਬਰਫ਼ ਵਰਗੀ ਆ।
ਬਾਕੀ ਫਿਰਤ ਨਾ ਕਰੋ, ਮੈਂ ਕੱਢ ਕੇ ਸੁਣਾ। ਬਾਕੀ ਦੁੱਧ ਫੈਟ ਵਾਲਾ ਪਾਊ ਬਾਈ।
ਹਾਂ ਬਾਈ, ਢਿੱਲ ਬਹੁਤ ਪਈ ਆ, ਹਾਲੇ ਕੱਢ ਕੇ ਸੂ ਭਾਗਾਂ ਵਾਲੀ।
ਥਣ ਤੁਹਾਨੂੰ ਬਹੁਤ ਚੰਗਾ ਲੱਗਾ, ਦੇਖ ਲਓ।
ਹਾਂਜੀ, ਠੰਡੀ ਸੀ ਤਾਂ ਪੂਰੀ ਆ ਬਾਈ।
ਠੰਡੀ ਸੀਲ ਆ, ਜਿਵੇਂ ਮਰਜ਼ੀ ਬੈਠਾ ਤਾਂ ਲੱਤ ਮਾਰੋ।
ਤੇ ਬਾਈ ਕੀ ਮੁੱਲ ਕਰਦੇ ਜਾਇਜ਼ ਆ?
ਇਹ ਦੇ ਦਾਂਗੇ ਬਾਹਠ ਹਜ਼ਾਰ ਰੁਪਏ ਦੀ, ਕਰ ਦਾਂਗੇ ਥੋੜਾ ਘਣਾ ਜੀ।
ਮਾਨ ਤਾਨ ਹੋ ਜੀ। ਠੀਕ ਹੈ ਜੀ। ਤੇ ਬਾਈ ਦੋ ਨੰਬਰ ਤੇ ਜਰਸੀ।
ਹਾਂਜੀ।
ਬਾਕੀ ਤੁਸੀਂ ਦੇਖ ਸਕਦੇ ਹੋ ਚਾਰ ਹੀ ਥਣ ਪੂਰੇ ਗੈਪ 'ਚ ਲੱਗਿਆ। ਬਣੂ ਬਣੂ ਬਹੁਤ, ਮੈਂ ਕਹਿੰਦਾ ਇਹ ਕੱਚੀ ਕੱਚੀ ਦੀ ਵੀਡੀਓ ਆ, ਜੇ ਆਪਾਂ ਤਿਆਰ ਦੀ ਵੀਡੀਓ ਪਾਉਂਦੇ ਗੱਲਾਂ ਬਾਤਾਂ ਹੋਰ ਹੀ ਹੋਣੀਆਂ ਸੀ। ਦੋ ਨੰਬਰ ਤੇ ਆ ਜੀ ਬਾਈ ਕਿਹੜਾ ਜਰਸੀ ਤੇ।
ਇਹ ਵੀ ਦੂਜਾ ਸੂਆ ਜੀ।
ਦੂਜਾ ਸੂਆ ਜੀ।
ਹਾਂਜੀ।
ਸੂਣ ਸਮਾਂ ਬਾਈ?
ਇਹ ਲੈ ਜੂ ਪੰਜ ਛੇ ਦਿਨ ਜੀ।
ਪੰਜ ਤੋਂ ਛੇ ਦਿਨ ਸਮਾਂ, ਅਗਲਾ ਹਫਤਾ ਮੰਨ ਕੇ ਆ ਜੇ।
ਹਾਂਜੀ। ਹਾਂ, ਹਫ਼ਤੇ ਦੀ ਮੰਨ ਕੇ ਆ ਜੀ।
ਠੀਕ ਹੈ। ਦੁੱਧ ਪਿਛਲੇ ਸੂਏ ਦਾ ਵੀ ਕਿੰਨਾ ਕੁ ਦਿੱਤਾ?
ਇਹਨੇ ਵੀ ਪਾਇਆ ਹੋਇਆ ਪੰਦਰਾਂ ਕੁ ਲੀਟਰ।
ਠੀਕ ਹੈ ਜੀ। ਬਾਕੀ ਬਾਈ ਖੋਲ ਕੇ ਲਿਆ ਦੇ, ਖੋਲ ਕੇ ਦਿਖਾ ਦੇ। ਆ ਬਾਈ ਆਪਾਂ ਨੂੰ ਤੋੜ ਕੇ ਦਿਖਾ ਦਿੰਦੇ ਆ। ਤੋੜਾ ਫੇੜਾ ਵਹਿੜ ਦਾ ਚੈੱਕ ਕਰ ਲਓ। ਲਵਾਈ ਉਚਾਈ ਵਹਿੜ ਦੀ ਪੂਰੀ ਚੰਗੀ ਆ। ਇੱਕ ਨੰਬਰ ਵੀ ਪੂਰੀ ਚੰਗੀ ਲਵਾਈ 'ਚ ਤੇ ਦੋ ਨੰਬਰ ਵੀ।
ਬਾਕੀ ਕੱਦ ਕਾਠ ਵਾਲੀ ਆ, ਛੋਟੀ ਨਹੀਂ ਬਾਈ।
ਵਹਿੜਾਂ ਦੋਵੇਂ ਕੱਦ ਵਾਲੀਆਂ, ਕੋਈ ਨਿੱਕੀ ਸਮਝ ਕੇ ਨਾ ਆ ਜੇ, ਮੜੀਆਂ ਹੰਮੀਆਂ ਵੀ ਨਹੀਂ, ਪੂਰੇ ਵਜਨ ਵਾਲੀਆਂ ਤੁਸੀਂ ਦੇਖ ਸਕਦੇ ਆ। ਇੱਕ ਨੰਬਰ ਵੀ ਬਹੁਤ ਵਧੀਆ ਤੇ ਦੋ ਨੰਬਰ ਵੀ। ਦੋ ਨੰਬਰ ਦੇ ਵਿੱਚ ਚਾਰ ਹੀ ਥਣ ਪੂਰੇ ਗੈਪ 'ਚ ਲੱਗੇ ਆ। ਬਾਕੀ ਪੰਜ ਤੋਂ ਛੇ ਦਿਨ ਸਮਾਂ ਪਿਆ ਜੇ। ਲੈ ਚੱਲ ਬਾਈ।
ਦੁੱਧ ਪਾ ਜੂ ਬਾਈ ਸੋਲਾਂ ਸਤਾਰਾਂ ਲੀਟਰ ਜੀ।
ਠੀਕ ਆ ਬਾਈ। ਦੁੱਧ ਅੱਗੇ ਬਾਈ ਆਪਣੀ ਆਪਣੀ ਸੇਵਾ ਦਾ ਹੁੰਦਾ ਗਾ। ਬਾਕੀ ਜੇ ਦੁੱਧ ਇਹਨਾਂ ਨੇ ਨਾ ਦਿੱਤਾ ਇੰਨਾ ਇੰਨਾ, ਹੋਰ ਫਿਰ ਦੇਣਾ ਵੀ ਕਿਹੜੀਆਂ ਨੇ ਆ। ਥਣ ਹਵਾਨੇ ਦੀਆਂ ਪੂਰੀਆਂ ਦੋਵੇਂ ਸਾਫ ਆ, ਤੁਸੀਂ ਦੇਖ ਸਕਦੇ ਆ। ਬਣੂ ਇਹ ਵੀ ਬੈੜ ਪੂਰੀ। ਠੀਕ ਹੈ ਯਾਰ, ਸਾਰੇ ਬਲ ਕੱਢ ਕੇ ਫਿਰ ਸੂਣਾ, ਤੁਸੀਂ ਦੇਖ ਸਕਦੇ ਆ। ਬਲ ਪਏ ਬਹੁਤ ਆ ਬਾਈ ਅਜੇ ਤਾਂ।
ਹਾਂਜੀ ਹਾਂਜੀ।
ਬਾਈ ਕੀ ਮੁੱਲ ਕਰਦੇ ਜਾਇਜ਼ ਆ?
ਇਹ ਦੇ ਦਾਂਗੇ ਅਠਵੰਜਾ ਹਜ਼ਾਰ ਦੀ ਜੀ।
ਅਠਵੰਜਾ ਹਜ਼ਾਰ ਦੀ।
ਹਾਂ ਜੀ,
ਮਾਨ ਤਾਨ ਜੀ?
ਬਸ ਥੋੜਾ ਘਣਾ ਕਰਾਂਗੇ ਜੀ।
ਠੀਕ ਹੈ ਜੀ, ਓਕੇ ਬਾਈ। ਨੰਬਰ ਸਕਰੀਨ ਤੇ ਆ, ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। ਅਠਵੰਜਾ ਹਜ਼ਾਰ ਰੁਪਇਆ ਮੁੱਲ ਆ, ਬਾਈ ਕਹਿੰਦਾ ਮਾਨਤਾਨ ਵਿੱਚੋਂ ਜ਼ਰੂਰ ਕੀਤਾ ਜਾਊਗਾ। ਬਾਕੀ ਉਹ ਫੇਸ ਕੁਆਲਿਟੀ ਚੈੱਕ ਕਰਾ ਦਿੰਦੇ ਵੈੜ ਦੀ। ਫੇਸ ਕੁਆਲਿਟੀ ਦੇਖੋ, ਸਨੱਖ ਪੁਣਾ ਵੈੜ ਚ ਪੂਰਾ ਹੈਗਾ। ਬਦਾਮੀ ਜਰਸੀ, ਬੋਦੀ ਵਾਲੀ ਜਰਸੀ ਇੱਕ ਨੰਬਰ ਤੇ, ਇੱਕ ਨੰਬਰ ਤੇ ਵਜਨ ਪੂਰਾ ਜ਼ਿਆਦੇ ਆ, ਤੁਸੀਂ ਦੇਖ ਸਕਦੇ ਆ। ਉਹ ਅੱਜ ਦੀ ਵੀਡੀਓ 'ਚ ਆਪਾਂ ਦੋ ਪਸ਼ੂ ਸੇਲ ਲਈ ਲੈ ਕੇ ਆਏ ਸੀ, ਪਿੰਡ ਸੁਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਤੋਂ ਵੀਡੀਓ ਕਵਰ ਕੀਤੀ ਆ।
ਨੇੜੇ ਜਲਾਲ ਆ, ਇੱਕ ਸਾਈਡ ਜਲਪੁਰਾ ਭਾਈ ਕਾ।
ਜੇਕਰ ਆਪਾਂ ਆਂਢ ਗੁਆਂਢ ਪਿੰਡਾਂ ਦੀ ਗੱਲ ਕਰੀਏ, ਇੱਕ ਸਾਈਡ ਤੇ ਵੱਡਾ ਪਿੰਡ ਜਲਾਲ, ਦਿਆਲਪੁਰਾ ਭਾਈਕਾ। ਬਾਕੀ ਨੰਬਰ ਸਕਰੀਨ ਤੇ ਆ, ਦਿੱਤੇ ਗਏ ਨੰਬਰ ਦਾ ਸੰਪਰਕ ਕਰ ਲਿਓ। ਬਾਕੀ ਬਾਈ ਦੇ ਘਰੇ ਪਸ਼ੂ ਜਿਹੜੇ ਬਾਈ ਆਉਂਦੇ ਜਾਂਦੇ ਰਹਿੰਦੇ ਆ, ਤੁਸੀਂ ਜਦੋਂ ਮਰਜ਼ੀ ਬਾਈ ਦੇ ਘਰੇ ਆ ਸਕਦੇ ਆ। ਬਾਈ ਦੇ ਘਰੇ ਦੋ ਤੋਂ ਚਾਰ ਪਸ਼ੂ ਸੈਲ ਲਈ ਹੁੰਦੇ ਹੁੰਦੇ ਆ। ਤੇ ਜਿਹੜੇ ਮੇਰੇ ਭੈਣ ਭਰਾ ਚੈਨਲ ਤੇ ਵੀਡੀਓ ਪਹਿਲਾਂ ਵੀ ਦੇਖਦੇ ਆ, ਉਹਨਾਂ ਨੂੰ ਬੇਨਤੀ ਆ ਕਿ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ। ਤੇ ਵੀਡੀਓ ਨੂੰ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।